ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਸਾਢੇ ਨੌ ਦਾ, ਸਾਢੇ ਨੌ ਹੋ ਗਏ। ਹੁਣ ਮੈਂ ਮਸ਼ੀਨ ਔਨ ਕੀਤੀ ਹੈ ਕੱਪੜੇ ਧੋਣ ਵਾਸਤੇ। ਪਹਿਲਾਂ ਸਵੇਰੇ ਇੰਨੀ ਜ਼ਿਆਦਾ ਧੁੰਦ ਸੀ, ਮੈਨੂੰ ਆਏਂ ਸੀ ਧੁੱਪ ਨਿਕਲੂ ਪਤਾ ਨਾ ਨਿਕਲੂ, ਪਰ ਹੁਣ ਹੋਪਫੁਲੀ ਧੁੱਪ ਨਿਕਲ ਆਈ, ਸੂਰਜ ਚਮਕ ਰਿਹਾ ਤੇ ਕੱਪੜੇ ਹੁਣ ਮੈਂ ਮਸ਼ੀਨ ਔਨ ਕੀਤੀ ਆ। ਤੇ ਇੱਕ ਲੋਡ ਡੇਲੀ ਰੂਟੀਨ ਵਾਲੇ ਕੱਪੜਿਆਂ ਦਾ, ਉਸ ਤੋਂ ਬਾਅਦ ਫਿਰ ਮੇਰੀ ਇੱਕ ਬੈੱਡ ਸ਼ੀਟ ਪਈ ਆ, ਵੂਲਨ ਬੈੱਡ ਸ਼ੀਟ ਕੱਲ੍ਹ ਮੈਂ ਚੇਂਜ ਕੀਤੀ ਆ, ਤੇ ਇੱਕ ਮੇਰੇ ਕੋਲ ਬਲੈਂਕਟ ਪਿਆ, ਫਿਰ ਮੈਂ ਉਹਨਾਂ ਦੋਨਾਂ ਦਾ ਲੋਡ ਪਾ ਦੂੰ ਮਸ਼ੀਨ 'ਚ, ਉਹ ਉਹ ਵੀ ਧੋਤੇ ਜਾਣਗੇ। ਧੁੱਪ ਵਧੀਆ ਨਿਕਲ ਆਈ, ਦਿਨ ਨਿੱਘਾ ਹੀ ਹੋਊਗਾ ਲੱਗਦਾ ਹੀ ਰਿਹਾ, ਧੁੱਪ ਬਹੁਤ ਸੋਹਣੀ ਨਿਕਲ ਆਈ, ਪਰ ਸਵੇਰੇ ਬਹੁਤ ਧੁੰਦ ਸੀ, ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਦੁਬਾਰੇ ਹੁਣ ਫੇਰ। ਬਾਕੀ ਮੈਂ ਆਪਣਾ ਬ੍ਰੇਕਫਾਸਟ ਕਰ ਲਿਆ ਤੇ ਕਿਚਨ ਮੇਰੀ ਕਲੀਨ ਕਰਨ ਵਾਲੀ ਪਈ ਆ, ਹਾਲੇ ਬ੍ਰੇਕਫਾਸਟ ਹੀ ਕਰਿਆ ਬਸ। ਮੈਂ ਕਿਚਨ ਹੁਣ ਸਾਫ਼ ਕਰਦੀ ਹਾਂ ਜਾ ਕੇ, ਭਾਂਡੇ ਵਗੈਰਾ ਸਾਫ਼ ਕਰਦੀ, ਕਿਚਨ ਕਲੀਨ ਕਰਦੀ ਹਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਹੋਰ ਕੀ ਕੰਮ ਕਰਨੇ ਨੇ ਅੱਜ।
ਅੱਜ ਨਾ ਸਵੇਰੇ ਮੈਂ ਕੁਕਿੰਗ ਦਾ ਕੰਮ ਨਹੀਂ ਕੀਤਾ, ਨਹੀਂ ਕਰਨੀ ਸੀ। ਮੇਰੇ ਕੋਲ ਸਬਜ਼ੀ ਕੱਲ੍ਹ ਵਾਲੀ ਪਨੀਰ ਦੀ ਭੁਰਜੀ ਪਈ ਸੀ, ਮੈਂ ਕਿਹਾ ਚਲੋ ਮੈਂ ਨਹੀਂ ਕਰਦੀ। ਬਾਕੀ ਦਵਿੰਦਰ ਕਹਿ ਰਹੀ ਸੀ ਮੈਂ ਭੋਗ 'ਤੇ ਜਾਵਾਂ ਆ, ਮੈਂ ਸ਼ਾਇਦ ਖਾਣਾ ਖਾਵਾਂ। ਫਿਰ ਮੈਂ ਕਿਹਾ ਚਲੋ ਭੁਰਜੀ ਪਈ ਆ, ਸਾਨੂੰ ਬਹੁਤ ਹੈ, ਮੈਂ ਨਹੀਂ ਕੁਛ ਵੀ ਅੱਜ ਬਣਾਉਂਦੀ ਅਤੇ ਮੈਨੂੰ ਵੀ ਥੋੜ੍ਹੀ ਜਿਹੀ ਰੈਸਟ ਮਿਲ ਜੂ, ਛੁੱਟੀ ਮਿਲ ਜੂ। ਅਤੇ ਇੱਧਰ ਮੈਂ ਕਿਚਨ ਵਿੱਚ ਰੱਖਿਆ ਸੀ ਘਿਓ ਗਰਮ ਕਰਨਾ, ਘਿਓ ਪੱਕ ਜੂ ਡੱਬੇ ਵਿੱਚ ਨਿਤਾਰ ਦਾਂਗੇ। ਇੱਧਰ ਬ੍ਰੇਕਫਾਸਟ ਲਈ ਮੈਂ ਆਪਣਾ ਓਟ ਮੀਲ ਬਣਾਇਆ ਸੀ, ਓਟ ਮੀਲ ਰੈਡੀ ਕਰਕੇ ਰੱਖਿਆ, ਦੁੱਧ ਵਿੱਚ ਸੋਕ ਕਰਕੇ ਓਟਸ ਅਤੇ ਇਹਦੇ ਉੱਪਰ ਪਾਉਣ ਲਈ ਸੀਡਸ ਐਂਡ ਨਟਸ ਮੈਂ ਕਰਸ਼ ਕਰ ਲਏ, ਥੋੜ੍ਹੇ ਦਰਦਰੇ ਕੁੱਟ ਲਏ। ਅੱਜ ਮੇਰੀ ਕਿਚਨ ਨਾ ਖਾਲੀ ਖਾਲੀ ਜਿਹੀ ਪਈ ਸੀ, ਨੀਟ ਐਂਡ ਕਲੀਨ ਪਈ ਸੀ, ਕੁਕਿੰਗ ਨਹੀਂ ਕਰਨੀ ਸੀ। ਮੈਂ ਕਿਹਾ ਚਲੋ ਮੈਨੂੰ ਵੀ ਰੈਸਟ ਮਿਲ ਜਾਣਾ, ਲੈਫਟ ਓਵਰ ਫੂਡ ਆ ਜਿਹੜਾ ਬਚਿਆ ਪਿਆ ਉਹ ਵੀ ਆਪਣੇ ਕੰਮ ਆ ਜਾਣਾ ਅਤੇ ਨਵਾਂ ਫੂਡ ਦੀ ਵੀ ਸੇਵਿੰਗ ਹੋ ਜਾਣੀ ਹੈ, ਗੈਸ ਦੀ ਵੀ ਬਚਤ ਹੋ ਜਾਣੀ ਹੈ ਨਾ। ਬਾਕੀ ਤਾਂ ਆਪਣੇ ਆਪ ਨੂੰ ਆਪਦਾ ਹੁੰਦਾ ਵੀ ਚੱਲ ਇੱਕ ਦਿਨ ਆਪਾਂ ਵੀ ਛੁੱਟੀ ਕਰ ਲਈਏ, ਰੋਜ਼ ਰੋਜ਼ ਹੀ ਸੇਮ ਕੰਮ ਆਲਵੇਸ ਬੋਰਿੰਗ ਲੱਗਦਾ। ਅਤੇ ਇੱਧਰ ਹੈਗਾ ਮੇਰਾ ਬ੍ਰੇਕਫਾਸਟ ਓਟ ਮੀਲ ਮੈਂ ਕਰ ਲਿਆ ਰੈਡੀ। ਬਹੁਤ ਹੀ ਡਿਲੀਸ਼ੀਅਸ ਡੈਜ਼ਰਟ ਵਾਂਗੂ ਲੱਗਦਾ, ਜਿਵੇਂ ਕੋਈ ਆਪਾਂ ਸਵੀਡਿਸ਼ ਡੈਜ਼ਰਟ ਖਾ ਲਏ ਹੁੰਦੇ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ ਓਟ ਮੀਲ। ਅਤੇ ਸਾਰੇ ਕੰਮ ਕੁਮ ਕਰਕੇ ਫਿਰ ਮੈਂ ਮਸ਼ੀਨ 'ਚ ਪਾਏ ਕੱਪੜੇ। ਸੁਬਾਹ ਤਾਂ ਧੁੰਦ ਬਹੁਤ ਜ਼ਿਆਦਾ ਸੀ, ਮੇਰੀ ਸਲਾਹ ਨਹੀਂ ਸੀ ਕੱਪੜੇ, ਮੈਨੂੰ ਲੱਗਦਾ ਨਹੀਂ ਸੀ ਵੀ ਧੋਤੇ ਜਾਣਗੇ, ਇੰਨੀ ਜ਼ਿਆਦਾ ਧੁੰਦ ਸੀ। ਫਿਰ ਜਿਵੇਂ ਜਿਵੇਂ ਲੱਗਿਆ ਵੀ ਹਾਂ ਸੂਰਜ ਚਮਕ ਰਿਹਾ, ਫਿਰ ਮੈਂ ਮਸ਼ੀਨ ਔਨ ਕਰੀ ਅਤੇ ਕੱਪੜੇ ਹੁਣ ਧੋਤੇ ਗਏ, ਸੁੱਕਣੇ ਪਾ ਰਹੀ ਹਾਂ। ਕੱਪੜੇ ਥੋੜ੍ਹੇ ਹੀ ਸੀ, ਪਰ ਨਾ ਉਹ ਸਰਦੀਆਂ ਵਾਲੇ ਕੱਪੜੇ ਹੁੰਦੇ ਨੇ ਹੈਵੀ ਮੋਟੇ ਹੁੰਦੇ ਨੇ, ਉਹ ਥੋੜ੍ਹੇ ਜਿਹੇ ਕੱਪੜੇ ਹੀ ਟੱਬ ਵਿੱਚ ਪੈਂਦੇ ਨੇ, ਬਹੁਤ ਜ਼ਿਆਦਾ ਨਹੀਂ ਪੈਂਦੇ। ਫਿਰ ਗਰਮੀਆਂ ਵਿੱਚ ਤਾਂ ਚਲੋ ਕਾਫੀ ਕੱਪੜੇ ਪੈ ਜਾਂਦੇ ਨੇ ਪਤਲੇ ਕਾਟਨ ਦੇ, ਪਰ ਸਰਦੀ ਵਿੱਚ ਥੋੜ੍ਹੇ ਜਿਹੇ ਕੱਪੜਿਆਂ ਨਾਲ ਹੀ ਟੱਬ ਫੁੱਲ ਹੋ ਜਾਂਦਾ। ਬਾਕੀ ਮੇਰੇ ਕੋਲ ਬੈੱਡ ਸ਼ੀਟ ਪਈ ਸੀ, ਕੱਲ੍ਹ ਮੈਂ ਚੇਂਜ ਕਰੀ ਸੀ। ਇੱਕ ਮੇਰੇ ਕੋਲ ਬਲੈਂਕਟ ਪਿਆ ਸੀ ਜੋ ਹਜੇ ਮੈਂ ਵਾਸ਼ ਕਰਕੇ ਰੱਖਿਆ ਹੀ ਨਹੀਂ ਸੀਗਾ, ਟਾਈਮ ਹੀ ਨਹੀਂ ਲੱਗਿਆ ਤੇ ਮੇਰਾ ਵਾਸ਼ ਕਰਨ ਦਾ, ਐਂ ਪਿਆ ਸੀਗਾ। ਫਿਰ ਮੈਂ ਕਿਹਾ ਅੱਗੇ ਉਹ ਫੈਬਰੀ 'ਚ ਸ਼ਾਇਦ ਉਹਦੀ ਲੋੜ ਪਵੇ, ਲੈਣਾ ਪਵੇ ਫੈਬਰੀ ਮਾਰਚ, ਫਿਰ ਡੇਢ ਕੁ ਮਹੀਨਾ ਚਾਹੀਦਾ ਹੁੰਦਾ, ਅਤੇ ਉਹ ਵੀ ਅੱਜ ਮੈਂ ਵਾਸ਼ ਕਰਕੇ ਰੱਖ ਲਿਆ। ਫਿਰ ਮੈਂ ਕਿਹਾ ਚਲੋ ਇੱਕ ਲੋਡ ਬਣ ਜੂਗਾ ਅਤੇ ਉਹ ਵੀ ਵਾਸ਼ ਕਰ ਲਈਏ। ਇਸ ਤਰ੍ਹਾਂ ਦਾ ਕੁਛ ਕੰਮ ਸੀਗਾ ਅੱਜ। ਕੱਪੜਿਆਂ ਦਾ ਡਿਪੈਂਡ ਕਰਦਾ ਹੁੰਦਾ ਮੌਸਮ 'ਤੇ, ਜੇ ਮੌਸਮ ਵਧੀਆ ਧੁੱਪ ਵਧੀਆ ਨਿਕਲੇ ਫਿਰ ਤਾਂ ਦਿਲ ਕਰਦਾ ਧੋਣ ਨੂੰ ਅਤੇ ਵੀ ਸੁੱਕ ਵੀ ਜਾਣ, ਨਹੀਂ ਤਾਂ ਫਿਰ ਐਂ ਹੁੰਦਾ ਵੀ ਨਹੀਂ ਚਲੋ ਫੇਰ ਸਹੀ ਜਿਹੜਾ ਆਪਣਾ ਕੰਮ ਖੜ੍ਹਾ ਵੀ ਕੱਪੜੇ ਮੈਨੂੰ ਕੋਈ ਜ਼ਰੂਰੀ ਨਹੀਂ ਹੈਗੇ, ਕੱਪੜੇ ਬਹੁਤ ਹੁੰਦੇ ਨੇ ਵੀ ਚਲੋ ਸੁੱਕ ਜਾਣ ਫੇਰ ਹੀ ਧੋਤਿਆਂ ਦਾ ਫਾਇਦਾ।
ਥੋੜ੍ਹੇ ਜਿਹੇ ਕੱਪੜੇ ਸੀਗੇ ਅਤੇ ਉਸ ਤੋਂ ਬਾਅਦ ਬਲੈਂਕਟ ਸੀਗਾ ਇੱਕ, ਇਹ ਇੱਕ ਬੈੱਡ ਸ਼ੀਟ ਸੀ ਅਤੇ ਬਸ ਇਹਨਾਂ ਨੂੰ ਮੈਂ ਪਾ ਦਿੰਦੀ ਹਾਂ ਸੁੱਕਣੇ। ਉਸ ਤੋਂ ਬਾਅਦ ਮੈਂ ਅੱਜ ਆਪਣੇ ਅੰਦਰ ਕਬਰਡ ਸੈੱਟ ਕਰਨੀਆਂ ਨੇ। ਕਬਰਡਸ ਦੇ ਵਿੱਚ ਨਾ ਕੱਪੜਿਆਂ ਦੀ ਉਥਲ ਪੁਥਲ ਹੋਈ ਪਈ ਹੈ, ਕੁਛ ਦਿਨਾਂ ਬਾਅਦ ਹੋ ਜਾਂਦਾ ਨਾ ਕਬਰਡਸ ਦੇ ਵਿੱਚ ਕੱਪੜੇ ਇੱਧਰ ਉੱਧਰ ਹੋ ਜਾਂਦੇ ਨੇ, ਤੈਹਾਂ ਜਿਹੀਆਂ ਉੱਧੜ ਜਾਂਦੀਆਂ ਨੇ, ਜਿਵੇਂ ਆਪਾਂ ਰੱਖਦੇ ਹੁੰਦੇ ਉਵੇਂ ਸੈਟਿੰਗ ਆਪਣੀ ਨਹੀਂ ਰਹਿੰਦੀ ਹੈਗੀ। ਫਿਰ ਇੱਕ ਅੱਜ ਮੈਂ ਉਹ ਸਲਾਹ ਕਰ ਰਹੀ ਵੀ ਆਪਣੀ ਅਲਮਾਰੀਆਂ ਮੈਂ ਸੈੱਟ ਕਰ ਲਾਂ ਅੱਜ। ਸੈੱਟ ਕਰੀ ਹੋਈਆਂ ਅਲਮਾਰੀਆਂ ਦੇ ਵਿੱਚੋਂ ਆਪਾਂ ਨੂੰ ਸਮਾਨ ਵੀ, ਆਪਣਾ ਸਮਾਨ ਕੀ ਕੱਪੜੇ ਵੀ ਈਜ਼ੀਲੀ ਮਿਲ ਜਾਂਦੇ ਨੇ, ਟਾਈਮ ਦੀ ਬਚਤ ਹੋ ਜਾਂਦੀ, ਆਪਾਂ ਨੂੰ ਸਮਝ ਆ ਜਾਂਦੀ ਮੈਂ ਕੀ ਪਾਉਣਾ, ਮੈਂ ਕੀ ਚੱਕਣਾ ਇੱਥੋਂ।
ਮੈਂ ਨਾ ਹੁਣ ਆਪਣੀ ਅਲਮਾਰੀ ਸੈੱਟ ਕਰਕੇ ਹਟੀ ਹਾਂ। ਪੰਜ ਜਾਂ ਸੱਤਾਂ ਦਿਨਾਂ ਤੋਂ ਥੋੜ੍ਹਾ ਜਿਹਾ ਹੱਥ ਮਾਰਨਾ ਪੈਂਦਾ ਅਲਮਾਰੀ ਵਿੱਚ, ਕੱਪੜੇ ਉਥਲ ਪੁਥਲ ਹੋ ਜਾਂਦੇ ਨੇ, ਫਿਰ ਆਪਾਂ ਨੂੰ ਸੈੱਟ ਕਰਨਾ ਪੈਂਦਾ ਜਿਵੇਂ ਆਪਾਂ ਔਰਗਨਾਈਜ਼ ਕਰਕੇ ਰੱਖਦੇ ਹਾਂ ਨਾ। ਗੰਦੀ ਨਹੀਂ ਕਹਿ ਸਕਦੇ, ਬਸ ਕੱਪੜੇ ਇੱਧਰ ਉੱਧਰ ਹੋ ਜਾਂਦੇ ਨੇ, ਜਲਦੀ ਵਿੱਚ ਆਪਾਂ ਇੱਧਰ ਉੱਧਰ ਰੱਖ ਸਕਦੇ ਹਾਂ। ਅਤੇ ਜਦੋਂ ਆਪਾਂ ਔਰਗਨਾਈਜ਼ ਕਰ ਦੇਣਾ, ਸਾਰੇ ਕੱਪੜੇ ਨੂੰ ਸੈਟਿੰਗ ਕਰ ਦੇਣਾ, ਫਿਰ ਇੰਨੀ ਸੋਹਣੀ ਲੱਗਦੀ, ਫਿਰ ਐਂ ਦਿਲ ਕਰਦਾ ਵੀ ਸਾਹਮਣੇ ਖੜ੍ਹ ਕੇ ਦੇਖੀ ਚਲੋ। ਹੁਣ ਮੈਨੂੰ ਇੱਕ ਇੱਕ ਚੀਜ਼ ਦਿਖ ਰਹੀ ਹੈ, ਇੱਕ ਇੱਕ ਕੱਪੜਾ ਦਿਖ ਰਿਹਾ, ਲੱਭਣਾ ਮੁਸ਼ਕਿਲ ਨਹੀਂ ਹੈਗਾ। ਨਹੀਂ ਤਾਂ ਕੱਪੜੇ ਲੱਭਣੇ ਮੁਸ਼ਕਿਲ ਹੋ ਜਾਂਦੇ ਨੇ ਵੀ ਕਿਹੜਾ ਕੱਪੜਾ ਕਿੱਥੇ ਪਿਆ। ਸੋ ਇਸ ਤਰ੍ਹਾਂ ਮੈਂ ਕੁਛ ਔਰਗਨਾਈਜ਼ ਕੀਤੀ ਹੈ। ਥ੍ਰੀ ਪੰਜ ਮਿੰਟ ਲੱਗਦੇ ਨੇ ਸਾਰੇ, ਪੰਜ ਸੱਤ ਮਿੰਟਾਂ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ। ਪਰ ਆਪਾਂ ਜਲਦੀ ਵਿੱਚ ਕਈ ਵਾਰ ਹੁੰਦੇ ਹਾਂ, ਕੱਪੜੇ ਕਮੇ ਰੱਖ ਦਿੰਦੇ ਹਾਂ, ਕਮੇ ਚੱਕਦੇ ਹਾਂ, ਕੋਈ ਆਪਣਾ ਤਰੀਕਾ ਨਹੀਂ ਹੁੰਦਾ, ਪਰ ਹੋ ਜਾਂਦਾ ਜਲਦੀ ਵਿੱਚ, ਨਹੀਂ ਟਾਈਮ ਹੁੰਦਾ, ਕਿਉਂਕਿ ਆਪਣਾ ਕਿਹੜਾ ਇੱਕ ਕੰਮ 'ਚ ਹੀ ਧਿਆਨ ਹੁੰਦਾ, ਕਈ ਵਾਰ ਨਾਲ ਹੋਰ ਕੰਮ 'ਚ ਹੱਥ ਹੁੰਦਾ, ਫਿਰ ਫਟਾਫਟ ਜਿਵੇਂ ਚੀਜ਼ ਆਪਾਂ ਨੂੰ ਬਸ ਠੀਕ ਹੈ ਜਗ੍ਹਾ ਮਿਲ ਗਈ ਜਿੱਥੇ ਤੁਹਾਨੂੰ ਤੇ ਜਿੱਥੋਂ ਮਰਜ਼ੀ ਕੱਢ ਲਈ, ਕੱਪੜਾ ਇੱਕ ਖਰਾਬ ਹੋ ਗਿਆ ਹੁੰਦਾ ਵੀ ਚਲੋ ਫੇਰ ਕਰ ਦਾਂਗੇ ਸੈੱਟ। ਪਰ ਹੁਣ ਕਬਰਡ ਸੈੱਟ ਕਰਕੇ ਨਾ ਬਹੁਤ ਵਧੀਆ ਲੱਗ ਰਿਹਾ ਮੈਨੂੰ ਵੀ। ਇਸ ਤਰ੍ਹਾਂ ਵਾਲੇ ਔਰਗਨਾਈਜ਼ਰਸ ਬਹੁਤ ਵਧੀਆ ਨੇ। ਆਹ ਮੈਂ ਮੰਗਵਾਏ ਸੀ ਨਾ ਮੀਸ਼ੋ ਤੋਂ, ਨਾਲ ਸ਼ੇਅਰ ਕੀਤਾ। ਇੱਕ ਦਵਿੰਦਰ ਦੇ ਮੈਂ ਕਬਰਡ 'ਚ ਲਗਾਇਆ ਹੋਇਆ, ਇੱਕ ਮੈਂ ਆਪਣੀ ਕਬਰਡ 'ਚ ਲਗਾਇਆ ਹੋਇਆ। ਬਹੁਤ ਵਧੀਆ ਚੀਜ਼ ਹੈ। ਆਹ ਮੈਂ ਖੁਦ ਡੱਬਿਆਂ ਤੋਂ ਬਣਾਏ ਹੋਏ ਨੇ, ਇਹ ਵੀ ਬਹੁਤ ਵਧੀਆ, ਬਹੁਤ ਮਜ਼ਬੂਤ ਡੱਬਾ ਇਹ। ਜਿੰਨਾ ਡੱਬਾ ਮਜ਼ਬੂਤ ਹੋਊ, ਹੈਵੀ ਹੋਊ, ਉਨਾ ਵਧੀਆ ਉਹ ਚੱਲੂਗਾ, ਉਨਾ ਚੱਕਣ ਧਰਨ 'ਚ ਜਲਦੀ ਖਰਾਬ ਨਹੀਂ ਹੋਊਗਾ। ਮੈਂ ਆਪਣੇ ਕੱਪੜੇ ਇਸ ਤਰ੍ਹਾਂ ਰੱਖਦੀ ਹੁੰਦੀ ਹਾਂ, ਫਿਰ ਨਾ ਦਿਖਦੇ ਨੇਗੇ ਵੀ ਕਿਹੜਾ ਉਹ ਉੱਪਰ ਨੀਚੇ ਨਹੀਂ ਰੱਖਦੇ। ਉਹ 'ਚ ਮੈਂ ਉੱਪਰ ਨੀਚੇ ਰੱਖੇ ਨੇ, ਉਹ 'ਚ ਸੈਟਿੰਗ ਨਹੀਂ ਆ ਰਹੀ ਸੀ ਕਿਸ ਤਰ੍ਹਾਂ ਵੀ। ਇਹ ਮੈਂ ਇਸ ਤਰ੍ਹਾਂ ਰੱਖੇ ਹੋਏ ਨੇ ਆਪਣੇ ਕੋਟੀਆਂ, ਆਹ ਕੁਛ ਨਾਈਟ ਸੂਟ ਵਾਲੀਆਂ ਨੇ, ਕੁਛ ਜੋ ਵੀ ਦਿਨੇ ਪਾਉਣ ਵਾਲੀਆਂ ਨੇ, ਇੱਦਾਂ ਰੱਖ ਲਓ। ਫਿਰ ਜਿਹੜੀ ਤੁਸੀਂ ਕੱਢਣੀ ਆ ਤੁਹਾਨੂੰ ਦਿਖ ਰਹੀਆਂ ਨੇ ਵੀ ਜਿਹੜੀ ਕੱਢਣੀ ਆ ਕੱਢ ਲਓ। ਖੜਵੀਆਂ ਰੱਖ ਦਿੰਦੀ ਪਾਈਲ ਸਿਸਟਮ 'ਚ। ਅਤੇ ਇੱਧਰ ਡੱਬੇ ਵਿੱਚ ਹੈਗੀ ਮੇਰੀਆਂ ਸੌਕਸ, ਇਹਦੇ ਵਿੱਚ ਸੌਕਸ ਨੇ। ਹੁਣ ਸਰਦੀਆਂ 'ਚ ਹੁਣ ਸੌਕਸ ਜ਼ਿਆਦਾ ਚਾਹੀਦੀਆਂ ਹੁੰਦੀਆਂ ਨੇ, ਗਰਮੀਆਂ ਵਿੱਚ ਮੈਂ ਥੋੜ੍ਹੀਆਂ ਸੌਕਸ ਰੱਖਦੀ ਹੁੰਦੀ ਹਾਂ, ਮੋਸਟਲੀ ਕੋਟਨ ਦੀਆਂ ਹਲਕੀਆਂ ਹੀ ਆ। ਵੋਕ ਕਰਨ ਲੱਗੇ ਮੈਂ ਫਿਰ ਉਦੋਂ ਸ਼ੂਅ ਪਾਉਂਦੇ ਗਰਮੀਆਂ ਵਿੱਚ, ਊਂ ਤਾਂ ਇੰਨੀ ਜ਼ਿਆਦਾ ਲੋੜ ਨਹੀਂ ਹੁੰਦੀ, ਸਰਦੀਆਂ ਵਿੱਚ ਫਿਰ ਸੌਕਸ ਤਾਂ ਤੁਹਾਨੂੰ ਚਾਹੀਦਾ ਚਾਹੀਦਾ, ਫਿਰ ਜ਼ਿਆਦਾ ਹੁਣ ਕੱਢ ਲੈਣੀ ਹੁੰਦੀ ਆ ਬਾਹਰ, ਇਸ ਕਰਕੇ ਵੱਡਾ ਬਾਕਸ ਮੰਗਾਇਆ ਹੋਇਆ, ਗਰਮੀਆਂ ਵਿੱਚ ਛੋਟਾ ਬਾਕਸ 'ਚ ਰੱਖ ਲੈਣੀ ਹੁੰਦੀ ਆ। ਅਤੇ ਉਹ ਬਾਕਸ ਦੇ ਪਿੱਛੇ ਪਏ ਨੇ ਵਾਰਮਰ, ਪਿੱਛੇ ਮੈਂ ਵਾਰਮਰ ਰੱਖੇ ਹੋਏ ਨੇ ਕਿਉਂਕਿ ਵਾਰਮਰ ਹੁਣ ਇੰਨੇ ਜ਼ਿਆਦਾ ਹਜੇ ਲੋੜ ਨਹੀਂ, ਪਰ ਫਿਰ ਵੀ ਠੰਡ ਜ਼ਿਆਦਾ ਹੋ ਜਾਂਦੀ ਹੈ, ਉਹ ਫਿਰ ਨੀਚੇ ਵਾਰਮਰਸ ਰੱਖੇ ਹੋਏ ਨੇ ਪਿੱਛੇ, ਕਿਉਂਕਿ ਇੰਨੀ ਜ਼ਿਆਦਾ ਉਹਨਾਂ ਦੀ ਲੋੜ ਤਾਂ ਮੈਂ ਪਿੱਛੇ ਰੱਖੇ ਹੋਏ ਨੇ। ਸੌਕਸ ਰੋਜ਼ ਚਾਹੀਦੀਆਂ ਨੇ। ਨਿਚਲੇ ਖਾਨੇ ਵਿੱਚ ਆ ਗਏ ਮੇਰੇ ਇੱਕ ਮੇਰਾ ਹੈਂਡਬੈਗ ਲੋਕਲ ਜਿਹੜਾ ਮੈਨੂੰ ਚਾਹੀਦਾ ਹੁੰਦਾ, ਇੱਕ 'ਚ ਪਰਚੀਆਂ ਪੁਰਚੀਆਂ ਹੁੰਦੀਆਂ, ਰਸੀਦਾਂ, ਬਿੱਲ, ਕੁਛ ਐਕਸਟਰਾ ਖਾਲੀ ਲਿਫਾਫੇ ਨੇ ਮੇਰੇ, ਹੀਟ ਬੈਲਟਾਂ ਪਈਆਂ ਨੇ, ਐਕਸਟਰਾ ਉਹ ਪਏ ਨੇ ਆਪਣੇ cleaning ਵਾਲੇ ਕੱਪੜੇ ਮਾਈਕਰੋਫਾਈਬਰ ਵਾਲੇ ਉਹ ਪਏ ਨੇ, ਐਕਸਟਰਾ ਸਮਾਨ ਨੀਚੇ ਪਿਆ। ਇਸ ਤਰ੍ਹਾਂ ਮੇਰੀ ਕਬਰਡ ਦੇਖੋ ਬਹੁਤ ਵਧੀਆ ਹੋ ਗਈ ਅਤੇ ਦਵਿੰਦਰ ਦੀ ਵੀ ਮੈਂ ਔਰਗਨਾਈਜ਼ ਕੀਤੀ ਅੱਜ।
ਹੈਗੀ ਹੈ ਦਵਿੰਦਰ ਦੀ ਕਬੜ, ਇਹ ਵੀ ਥੋੜ੍ਹੀ ਜਿਹੀ ਆਰਗੇਨਾਈਜ਼ ਕੀਤੀ ਅੱਜ ਮੈਂ। ਦਵਿੰਦਰ ਦੇ ਕੱਪੜਿਆਂ ਦੇ ਨਾ ਬਹੁਤ ਉਥਲ ਪੁਥਲ ਕਰਦੇ ਨੇ ਜੈਂਟਸ, ਬਹੁਤ ਉਥਲ ਪੁਥਲ ਕਰਦੇ ਨੇ ਕੱਪੜੇ ਨਾ, ਇੱਕ ਹੱਥ ਨਾਲ ਚੱਕਣਗੇ, ਆਏਂ ਨਹੀਂ ਵੀ ਮੈਂ ਦੂਜੇ ਹੱਥ ਨਾਲ ਉੱਪਰਲੇ ਕੱਪੜੇ ਮੈਂ ਸਿੱਧੇ ਕਰਦਾ ਨਾ, ਉੱਪਰਲੇ ਚੱਕ ਕੇ ਪਲਟਾ ਦੇਣਗੇ, ਨੀਚੋਂ ਜਿਹੜਾ ਕੱਪੜਾ ਚੱਕਣਗੇ ਉਹ ਖਿੱਚ ਲਏ, ਉੱਪਰਲੇ ਪਲਟ ਜਾਂਦੇ ਨੇ। ਆਏਂ ਨਹੀਂ ਵੀ ਨਾਲ ਦੀ ਨਾਲ ਮੈਂ ਸਿੱਧੇ ਕਰਕੇ ਰੱਖਦਾ। ਇਹ ਵੀ ਸਾਰੇ ਹੁਣ ਆਰਗੇਨਾਈਜ਼ ਕੀਤੀ ਆ। ਪ੍ਰੈਸ ਵਾਲੇ ਕੱਪੜੇ ਤਾਂ ਮੈਂ ਆਲਮੋਸਟ ਹੈਂਗਰਾਂ 'ਤੇ ਹੈਂਗ ਕਰਕੇ ਰੱਖਦੀ ਹਾਂ। ਅਤੇ ਇੱਧਰ ਪਏ ਨੇ ਪਜਾਮੇ, ਇੱਧਰ ਪਏ ਨੇ ਪਜਾਮੇ ਅਤੇ ਆਹ ਸਵੇਰੇ ਸ਼ਾਮ ਪਾਉਣ ਵਾਲੀਆਂ ਇਹ ਪੁਰਾਣੀਆਂ ਉਹ ਨੇ ਜ਼ਿੱਪਰ। ਇਹ ਮੈਂ ਪਾਉਣ ਨਹੀਂ ਦਿੰਦੀ ਦਵਿੰਦਰ ਨੂੰ, ਪਰ ਜਦੋਂ ਖੇਤ ਦਾ ਕੰਮ ਹੁੰਦਾ ਫਿਰ ਖੇਤ 'ਤੇ ਪੁਰਾਣੀਆਂ ਹੀ ਪਾਉਣੀਆਂ ਪੈਂਦੀਆਂ ਨੇ, ਹੁੰਦਾ ਵੀ ਕੁਛ ਲੱਗ ਜੇ ਕਰਦੇ ਫਿਰ ਨਵਿਆਂ 'ਤੇ। ਇੱਕ ਬਸ ਖੇਤ ਖੇਤ ਵਾਲੇ ਨੇ। ਆਹ ਟੋਪੀਆਂ ਇੱਥੇ ਐਂ ਰੱਖੀਆਂ ਹੋਈਆਂ ਬਾਕਸ ਵਿੱਚ, ਜੇ ਚੱਕਣਗੇ ਸਾਰੇ ਉਲਟਾ ਦੇਣਗੇ ਚੱਕ ਕੇ। ਇੱਧਰ ਆ ਗਏ ਮੋਟੇ ਕੱਪੜੇ, ਹੁਡੀਸ, ਸਵੈਟਰ, ਸਾਰੇ ਸਵੈਟ ਸ਼ਰਟਸ, ਬਸ ਆਹੀ ਕੱਪੜੇ ਨੇ, ਆਹੀ ਕੱਪੜੇ ਨੇ। ਬਹੁਤ ਇਸ ਵਾਰ ਦਵਿੰਦਰ ਨੇ ਵੀ ਬਹੁਤ ਸ਼ੋਪਿੰਗ ਕਰੀ, ਫਿਰ ਕਹਿਣਗੇ ਮੇਰੇ ਕੋਲ ਕੋਈ ਕੱਪੜਾ ਨਹੀਂ ਪਾਉਣ ਨੂੰ, ਤੇਰੀ ਅਲਮਾਰੀ ਭਰੀ ਪਈ ਹੈ, ਮੇਰੇ ਕੋਲ ਕੱਪੜਾ ਨਹੀਂ ਪਾਉਣ ਨੂੰ। ਮੈਂ ਕਿਹਾ ਦੂਜੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ ਗਾ, ਕੱਪੜੇ ਸਾਰਿਆਂ ਕੋਲ ਹੁੰਦੇ ਨੇ, ਪਰ ਜਾਣਾ ਹੁੰਦਾ ਨਾ ਕਿਤੇ ਉਦੋਂ ਹੁੰਦਾ ਕੱਪੜਾ ਹੈ ਨਹੀਂ। ਚਲੋ ਜੀ, ਅਲਮਾਰੀਆਂ ਸਾਫ਼ ਸਾਫ਼ ਹੌਲੀਆਂ ਜਿਹੀਆਂ ਹੋ ਜਾਂਦੀਆਂ ਨੇ, ਜੋ ਆਪਾਂ ਆਰਗੇਨਾਈਜ਼ ਕਰ ਦਿੰਦੇ ਹਾਂ, ਹਲਕੀਆਂ ਹਲਕੀਆਂ ਲੱਗਦੀਆਂ ਨੇ। ਐਂ ਲੱਗਦਾ ਵੀ ਵਿੱਚੋਂ ਪਤਾ ਨਹੀਂ ਆਪਾਂ ਕੀ ਕੱਢ ਕੇ ਚੱਕ ਕੇ ਰੱਖਤਾ ਕੱਪੜੇ, ਪਰ ਕੱਪੜੇ ਉਹੀ ਹੁੰਦੇ ਨੇ, ਬਸ ਥੋੜ੍ਹੀ ਹੱਥ ਲਾਉਣ ਦੀ ਆਪਾਂ ਨੂੰ ਦੇਰ ਹੁੰਦੀ ਹੈ। ਹੱਥ ਨਾਲ ਥੋੜ੍ਹੇ ਜਿਹੇ ਕੱਪੜੇ ਆਪਾਂ ਸੈੱਟ ਕਰਤੇ ਟਾਈਮ ਕੱਢ ਕੇ, ਉਹੀ ਅਲਮਾਰੀ ਸਾਫ਼ ਸੁਥਰੀ ਅਤੇ ਹਲਕੀ ਹਲਕੀ ਲੱਗਣ ਲੱਗ ਜਾਂਦੀ ਆ। ਅਤੇ ਵੂਲਨ ਕੈਪਸ ਲਈ ਮੈਂ ਬਾਸਕਟ ਲਗਾਈ ਹੋਈ ਹੈ, ਕਿਉਂਕਿ ਕੈਪ ਨਾ ਕਈ ਵਾਰ ਬਦਲਣੀ ਪੈਂਦੀ ਹੈ, ਕੋਈ ਕੰਫਰਟੇਬਲ, ਕੋਈ ਵਾਰ ਕੋਈ ਅਨਕੰਫਰਟੇਬਲ ਆ। ਕਈ ਵਾਰ ਦਵਿੰਦਰ ਕਹਿੰਦੇ ਨੇ ਮਾਨਸਾ ਜਾਣਾ, ਮੈਨੂੰ ਮਾਨਸਾ ਵਾਲੀ ਕੈਪ ਦੇ ਦੇ, ਘਰੇ ਹੁੰਦੇ ਹੁੰਦੇ ਮੈਨੂੰ ਆਹ ਕੈਪ ਦੇ ਦੇ। ਇਹਦੇ ਵਿੱਚ ਮੈਂ ਕੈਪਸ ਰੱਖੀਆਂ ਹੋਈਆਂ ਨੇਗੀਆਂ, ਕਿਉਂਕਿ ਅਲਮਾਰੀ ਵਿੱਚ ਫੇਰ ਕਈ ਵਾਰ ਟੋਪੀ ਚੱਕਣ ਦੇ ਬਹਾਨੇ ਦੂਜੇ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਮੇਰੇ ਕੋਲ ਨਾ ਬਲੈਕ ਬਹੁਤ ਸੋਹਣੀਆਂ ਕੈਪਸ ਨੇ, ਪਰ ਇਹ ਚੁੱਭਦੀਆਂ ਨੇ, ਅਨਕੰਫਰਟੇਬਲ ਨੇ, ਬਹੁਤ ਟਾਈਮ ਆਪਾਂ ਲੈ ਨਹੀਂ ਸਕਦੇ। ਜਿਹੜੀ ਮੈਨੂੰ ਕੰਫਰਟੇਬਲ ਲੱਗਦੀ ਸਿਰਫ ਆਹੀ ਲੱਗਦੀ ਹੈ। ਜਿਹੜੀ ਚੀਜ਼ ਕੰਫਰਟੇਬਲ ਹੋਊਗਾ ਆਪਾਂ ਜ਼ਿਆਦਾ ਵੇਅਰ ਕਰਾਂਗੇ। ਇਹਦੇ ਵਿੱਚ ਸਾਰੀਆਂ ਕੈਪਸ ਆ ਗਈਆਂ। ਉਹੀ ਗੱਲ ਆ, ਚੀਜ਼ ਨੂੰ ਧਰਨ ਦਾ ਵੀ ਨਾ ਤਰੀਕਾ ਹੋਵੇ ਤਾਂ ਲੱਭ ਵੀ ਜਾਂਦੀ ਹੈ ਅਤੇ ਆਪਣਾ ਵੀ ਟਾਈਮ ਬਚ ਰਹਿੰਦਾ, ਨਹੀਂ ਆਪਾਂ ਵੀ।
ਤੇ ਹੁਣ ਕਰਦੇ ਹਾਂ ਆਪਣਾ ਲੰਚ। ਲੰਚ ਹੋ ਗਿਆ ਮੇਰਾ ਲੇਟ ਅੱਜ, ਕੱਲ੍ਹ ਵਾਲੀ ਭੁਰਜੀ ਸੀ ਲੰਚ ਲੰਚ ਵਿੱਚ ਰਹਿ ਰਹੀ ਹਾਂ। ਸੁਬਾਹ ਮਾਰਨਿੰਗ 'ਚ ਕੁਛ ਮੈਂ ਕੁੱਕ ਨਹੀਂ ਕਰਿਆ ਅਤੇ ਅੱਜ ਮੇਰਾ ਲੰਚ ਆਲਮੋਸਟ ਦੋ ਵੱਜਣ ਵਾਲੇ ਹੋ ਗਏ, ਕਿਉਂਕਿ ਆਰ ਓ ਵਾਲਾ ਸਰਵਿਸ ਕਰਨ ਆਇਆ ਸੀ ਕਿਚਨ ਵਿੱਚ, ਇਸ ਕਰਕੇ ਮੇਰਾ ਲੰਚ ਲੇਟ ਹੋ ਗਿਆ।
ਟਾਈਮ ਹੋ ਰਿਹਾ ਸਵਾ ਤਿੰਨ ਦਾ ਅਤੇ ਇੱਧਰ ਚੱਲ ਰਹੀ ਹੈ ਸਾਡੀ ਚਾਹ। ਚਾਹ ਅੱਜ ਥੋੜ੍ਹੀ ਜਲਦੀ ਹੋ ਗਈ ਕਿਉਂਕਿ ਅਸੀਂ ਜਾਣਾ ਬਾਜ਼ਾਰ, ਕੰਮ ਕਰਨੇ ਨੇ ਬਾਜ਼ਾਰ ਦੇ। ਬਾਜ਼ਾਰ ਦੇ ਕੰਮ ਕੀ ਮੇਨ ਆਪਾਂ ਪੰਜੀਰੀ ਦਾ ਸਮਾਨ ਲਿਆਉਣਾ ਹੈ ਨਾ, ਪੰਜੀਰੀ ਦਾ ਸਮਾਨ ਲਿਆਉਣ ਨਾਲ ਸੋਚਿਆ ਵੀ ਚਲੋ ਪਾਰਕ ਜਾਈਏ। ਮੈਂ ਤਾਂ ਕਈ ਦਿਨਾਂ ਦੇ ਕਹਿ ਰਹੀ ਸੀ ਪਾਰਕ ਜਾਣਾ, ਵੀ ਮੌਸਮ ਚਲੋ ਵਧੀਆ, ਹੁਣ ਦਿਨ ਜੇ ਖੁੱਲ੍ਹ ਗਏ, ਧੁੱਪ ਵੀ ਹੈਗੀ ਅੱਜ, ਅਤੇ ਪਾਰਕ 'ਚ ਸੈਰ ਕਰ ਆਵਾਂਗੇ। ਬਾਜ਼ਾਰ ਦੇ ਇੱਕ ਦੋ ਕੰਮ ਨੇ ਕੋਈ ਉਹ ਕਰ ਆਵਾਂਗੇ ਅਤੇ ਬਹਾਨੇ ਨਾਲ ਘਰੋਂ ਬਾਹਰ ਨਿਕਲ ਕੇ ਆਊਟਿੰਗ ਹੋ ਜੂਗੀ। ਹੁਣ ਚਾਹ ਪੀ ਲਈਏ ਅਤੇ ਫਿਰ ਚੱਲਦੇ ਹਾਂ। ਟਾਈਮ ਹੋ ਗਿਆ ਸਾਢੇ ਚਾਰ ਦਾ ਅਤੇ ਮੈਂ ਆ ਗਈ ਪਾਰਕ 'ਚ ਵਾਕ ਕਰਨ। ਦਵਿੰਦਰ ਮੈਨੂੰ ਛੱਡ ਗਏ, ਇੱਕ ਉਹਨਾਂ ਦਾ ਕੰਮ ਸੀ, ਕਹਿੰਦੇ ਮੈਂ ਆਪਣਾ ਕੰਮ ਕਰਿਆ ਮੈਂ ਫਿਰ ਤੂੰ ਬੋਰ ਹੋ ਜਾਏਂਗੀ ਘਰ 'ਚ ਬੈਠੀ। ਮੈਂ ਕਿਹਾ ਚਲੋ ਮੈਂ ਤਾਂ ਪਾਰਕ ਛੱਡਿਓ, ਮੈਂ ਵਾਕ ਹੀ ਕਰ ਲੂੰਗੀ। ਅਤੇ ਕਹਿੰਦਾ ਇੱਕ ਦੋ ਕੰਮ ਮੈਂ ਆਪਦੇ ਕਰ ਲਾਂ, ਜਿਹੜੇ ਮੇਰੇ ਕਰਨ ਵਾਲੇ ਸੀ ਉਹ ਅਸੀਂ ਕਰਿਆ ਏ। ਪੰਜੀਰੀ ਦਾ ਸਮਾਨ ਪੈਕ ਕਰਵਾ ਲਿਆ, ਪੰਜੀਰੀ ਦੀ ਤਿਆਰੀ ਹੁਣ ਦੁਬਾਰੇ ਚੱਲੂਗੀ ਅਤੇ ਹੁਣ ਵਾਕ ਕਰ ਲਈਏ।
ਫਿਰ ਚੱਲਦੇ ਹਾਂ ਘਰੇ। ਬਹੁਤ ਵਧੀਆ ਮਾਹੌਲ ਆ ਪਾਰਕ ਵਿੱਚ ਆ ਕੇ ਨਾ, ਇੱਕ ਅਲੱਗ ਹੀ ਮੋਟੀਵੇਸ਼ਨ ਮਿਲਦੀ ਹੈ ਵਾਕ ਕਰਨ ਦੀ। ਘਰੇ ਤਾਂ ਮੈਂ ਟਾਈਮ ਨੋਟ ਕਰਦੀ ਹੁੰਦੀ ਵੀ ਮੇਰਾ ਅੱਧਾ ਘੰਟਾ ਕਦੋਂ ਪੂਰਾ ਹੋਊਗਾ, ਤੇ ਇੱਥੇ ਆ ਕੇ ਹਾਲੇ ਮੈਥੋਂ ਇੱਕ ਰਾਊਂਡ ਵੀ ਨਹੀਂ ਕੰਪਲੀਟ ਹੋਇਆ ਹੈਗਾ। ਇੱਕ ਰਾਊਂਡ 'ਚ ਹੀ ਦਮ ਚੜ੍ਹ ਜਾਂਦਾ, ਬਸ ਹੋ ਜਾਂਦੀ ਆ, ਪਰ ਬਹੁਤ ਵਧੀਆ ਲੱਗਦਾ।
ਸ਼ਾਮ ਨੂੰ ਨਾ ਅੱਜ ਡਿਨਰ ਵਿੱਚ ਦਵਿੰਦਰ ਕਹਿੰਦਾ ਮੈਂ ਕੁਛ ਨਹੀਂ ਖਾਣਾ, ਮੇਰਾ ਬੇਲਪੂਰੀ ਖਾਣ ਦਾ ਬਹੁਤ ਮਨ ਆ। ਅਤੇ ਘਰੇ ਇਹ ਬੇਲਪੂਰੀ ਲਿਆਂਦੀ ਵੀ ਪਈ ਸੀ, ਲਗਭਗ ਦੋ ਮਹੀਨਿਆਂ ਦੀ ਲਿਆਂਦੀ ਪਈ ਡੀ ਮਾਰਟ 'ਚੋਂ ਸਮਾਨ ਲਿਆਂਦਾ ਸੀ, ਪਰ ਸਾਡਾ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਅਸੀਂ ਘਰੇ ਨਹੀਂ ਖੜ੍ਹੇ, ਘਰੇ ਖੜ੍ਹੇ ਹੀ ਹੋਈਏ ਤਾਂ ਅਸੀਂ ਕੁਛ ਬਣਾ ਕੇ ਖਾਈਏ। ਅਤੇ ਅੱਜ ਫਾਈਨਲੀ ਦਵਿੰਦਰ ਕਹਿੰਦੇ ਮੈਨੂੰ ਤਾਂ ਬੇਲਪੂਰੀ ਬਣਾ ਕੇ ਦੇ। ਫਿਰ ਸਮਾਨ ਮੈਂ ਸਾਰਾ ਕੱਟ ਲਿਆ, ਆਲੂ ਬੋਇਲ ਕਰ ਲਏ, ਪਿਆਜ਼, ਟਮਾਟਰ, ਹਰੀ ਮਿਰਚ, ਧਨੀਆ, ਨਿੰਬੂ ਸਭ ਕੁਛ ਰੈਡੀ ਸੀ। ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਪਸੰਦ ਦੇ ਨਾਲ ਆਪ ਬਣਾ ਲਓ, ਮੈਂ ਸਮਾਨ ਤਿਆਰ ਕਰ ਦਿੰਦਾ, ਜੋ ਚੀਜ਼ ਤੁਹਾਨੂੰ ਅੱਛੀ ਲੱਗਦੀ ਹੈ, ਪਿਆਜ਼ ਵੱਧ ਪਾਉਣਾ, ਘੱਟ ਪਾਉਣਾ, ਟਮਾਟਰ ਪਾਉਣਾ, ਜਿਵੇਂ ਤੁਸੀਂ ਪਾਉਣਾ, ਆਪਦਾ ਸਮਾਨ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਓ, ਮੈਂ ਤੁਹਾਨੂੰ ਚੋਪਿੰਗ ਕਰਕੇ ਦੇ ਦਿੱਤੀ, ਬਣਾ ਆਪਣੇ ਆਪ ਲਓ। ਅਤੇ ਨਾਲ ਹੈਗੀ ਚਟਨੀ, ਇਹ ਬੀਕਾ ਦੀ ਨਾ ਬਹੁਤ ਟੇਸਟੀ ਆ, ਇਹਦਾ ਟੇਸਟ ਬਹੁਤ ਅੱਛਾ। ਅੱਗੇ ਅਸੀਂ ਹਲਦੀਰਾਮ ਦੀ ਖਾਂਦੇ ਹੁੰਦੇ, ਉਹਦੇ ਨਾਲੋਂ ਕਿਤੇ ਜ਼ਿਆਦਾ ਅੱਛਾ ਟੇਸਟ ਲੱਗਿਆ ਆਹ ਵਾਲੀ ਬੇਲਪੂਰੀ ਦਾ। ਅਤੇ ਇਹਦੇ ਵਿੱਚ ਨਿਕਲੀ ਜਿਹੜੀ ਸੌਸ ਦਾ ਪਾਊਚ, ਇਹਦਾ ਟੇਸਟ ਇੰਨਾ ਵਧੀਆ ਸੌਸ, ਇੰਨੀ ਟੇਸਟੀ ਸੌਸ ਆ ਇਹ, ਥੋੜ੍ਹੀ ਜਿਹੀ ਤਿੱਖੀ ਵੀ ਆ, ਖੱਟੀ ਵੀ ਆ, ਮਿੱਠੀ ਵੀ ਆ, ਬਹੁਤ ਵਧੀਆ ਟੇਸਟ ਹੈ। ਅਤੇ ਨਹੀਂ ਤਾਂ ਹਲਦੀਰਾਮ ਵਾਲੇ ਵਿੱਚ ਇੱਕ ਪਾਊਡਰ ਜਿਹਾ ਹੁੰਦਾ, ਉਹਨੂੰ ਤੁਸੀਂ ਪਾਣੀ ਨਾਲ ਘੋਲ ਕੇ ਉਹਦੀ ਸੌਸ ਬਣਾਉਣੀ ਹੁੰਦੀ ਆ, ਪਰ ਇਹ ਵਾਲੀ ਬੇਲਪੂਰੀ ਬਹੁਤ ਟੇਸਟੀ ਲੱਗੀ।
ਅੱਜ ਨਾ ਆਰ ਓ ਵਾਲਾ ਆਇਆ ਸਰਵਿਸ ਕਰਨ ਆਰ ਓ ਦੀ, ਅਤੇ ਦਵਿੰਦਰ ਘਰੇ ਨਹੀਂ ਸੀ। ਦਵਿੰਦਰ ਮੈਨੂੰ ਕਹਿੰਦੇ ਵੀ ਤੁਸੀਂ ਚਾਹ ਪਾਣੀ ਪੁੱਛ ਲਿਓ। ਮੈਂ ਪੁੱਛਿਆ, ਮੈਂ ਕਿਹਾ ਵੀਰੇ ਵੀ ਚਾਹ ਪੀਓਗੇ, ਚਾਹ ਕਰਦੀ? ਕਹਿੰਦੇ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਡਾਈਟਿੰਗ 'ਤੇ ਹਾਂ। ਅਤੇ ਮੈਨੂੰ ਬਹੁਤ ਅੱਛਾ ਲੱਗਿਆ ਵੀ ਕਹਿੰਦੇ, ਮੈਂ ਕਿਹਾ ਵੀ ਜੈਂਟਸ ਵੀ ਡਾਈਟਿੰਗ ਕਰਦੇ ਨੇ, ਲੇਡੀਜ਼ ਨੂੰ ਮੋਸਟਲੀ ਜ਼ਿਆਦਾ ਹੁੰਦਾ ਕਿ ਵੀ ਅਸੀਂ ਡਾਈਟਿੰਗ ਕਰੀਏ, ਜੈਂਟਸ ਨੂੰ ਇੰਨਾ ਨਹੀਂ ਹੁੰਦਾ। ਅਤੇ ਮੈਂ ਕਿਹਾ ਚਲੋ ਬਹੁਤ ਵਧੀਆ ਗੱਲ ਹੈ। ਅਤੇ ਮੈਂ ਕਿਹਾ ਫਿੱਕੀ ਕਰਦਾ ਨਹੀਂ, ਤੁਹਾਨੂੰ ਮਿੱਠੇ ਦਾ ਇਸ਼ੂ, ਫਿੱਕੀ ਬਣਾ ਦਿੰਦੀ। ਕਹਿੰਦੇ ਨਹੀਂ। ਮੈਂ ਕਿਹਾ ਫਿਰ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੰਨਾ ਭਾਰ ਆਪਦਾ ਘਟਾ ਲਿਆ? ਕਹਿੰਦੇ ਮੈਂ ਦਸ ਕਿੱਲੋ ਘਟਾ ਲਿਆ, ਲਗਭਗ ਦੋ ਮਹੀਨਿਆਂ ਦੇ ਵਿੱਚ ਮੈਂ ਦਸ ਕਿੱਲੋ ਵਜਨ ਆਪਦਾ ਘਟਾਇਆ। ਮੈਂ ਕਿਹਾ ਫਿਰ ਮੈਂ ਉਹਨਾਂ ਨੂੰ ਪੁੱਛਣ ਲੱਗ ਗਈ, ਮੈਂ ਕਿਹਾ ਤੁਸੀਂ ਕਿਵੇਂ ਘਟਾਇਆ, ਵੀ ਕੀ ਡਾਈਟ ਤੁਸੀਂ ਲੈ ਰਹੇ ਹੋ? ਕਹਿੰਦੇ ਮੈਂ ਇਕੱਲੀ ਡਾਈਟ ਨਾਲ ਘਟਾਇਆ, ਡਾਈਟ ਤੋਂ ਬਿਨਾਂ ਮੈਂ ਐਕਸਰਸਾਈਜ਼, ਕੋਈ ਜਿੰਮ, ਮੈਂ ਕੁਛ ਨਹੀਂ ਕਰਦਾ ਹੈਗਾ, ਟਾਈਮ ਹੀ ਨਹੀਂ ਹੁੰਦਾ ਕੁਛ ਕਰਨ ਦਾ ਹੈ ਨਾ, ਜਿੰਮ ਐਕਸਰਸਾਈਜ਼, ਮੈਂ ਇਕੱਲੀ ਡਾਈਟ ਨਾਲ ਘਟਾਇਆ। ਫਿਰ ਮੈਂ ਉਹਨਾਂ ਨੂੰ ਮੈਂ ਪੁੱਛਿਆ ਮੈਂ ਕੀ ਡਾਈਟ ਚਾਰਟ ਤੁਹਾਡਾ, ਵੀ ਕੀ ਤੁਸੀਂ ਡਾਈਟ ਵਿੱਚ ਲੈਂਦੇ ਹੋ? ਫਿਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਮੈਂ ਚਾਹ ਮੇਰੀ ਬੰਦ ਹੈ, ਚਾਹ ਮੈਂ ਨਹੀਂ ਪੀਂਦਾ, ਚਾਹ ਕੌਫੀ ਕੁਛ ਨਹੀਂ ਪੀਂਦਾ, ਕੌਫੀ ਪੀਂਦਾ ਸ਼ਾਮ ਨੂੰ ਬਲੈਕ ਕੌਫੀ ਜਾਂ ਫਿਰ ਗ੍ਰੀਨ ਟੀ। ਅਤੇ ਫਿਰ ਉਹਨਾਂ ਨੇ ਦੱਸਿਆ ਫਿਰ ਉਹਨਾਂ ਨੇ ਦੱਸਿਆ ਸਵੇਰੇ ਆਪਦਾ ਬ੍ਰੇਕਫਾਸਟ ਰੂਟੀਨ। ਬ੍ਰੇਕਫਾਸਟ ਵਿੱਚ ਕਹਿੰਦੇ ਪੋਹਾ ਲੈਣਾ, ਸਪਰਾਊਟਸ ਲੈਣਾ, ਚਨੇ ਵਗੈਰਾ ਲੈ ਲੈਣਾ, ਇਸ ਤਰ੍ਹਾਂ ਦੀ ਕੋਈ ਚੀਜ਼ ਲੈ ਲੈਣਾ। ਅਤੇ ਉਸ ਤੋਂ ਬਾਅਦ ਕਹਿੰਦੇ ਫਿਰ ਲੰਚ ਤੋਂ ਪਹਿਲਾਂ ਅਤੇ ਬ੍ਰੇਕਫਾਸਟ ਤੋਂ ਬਾਅਦ ਮਿਡ ਮਾਰਨਿੰਗ 'ਚ ਮੇਰਾ ਫਰੂਟ ਰਹਿੰਦਾ ਇੱਕ, ਜਾਂ ਫਿਰ ਫਰੂਟ ਨਾ ਹੋਵੇ ਤਾਂ ਸਲਾਦ ਦੀ ਪਲੇਟ ਹੋ ਜਾਂਦੀ ਆ। ਲੰਚ ਵਿੱਚ ਸਬਜ਼ੀ ਨਾਲ ਰੋਟੀ, ਪਰ ਰੋਟੀ ਕਹਿੰਦਾ ਮੈਂ ਕਣਕ ਦੀ ਨਹੀਂ ਖਾਂਦਾ, ਬਾਜਰੇ ਦੀ, ਮੱਕੀ ਦੀ, ਜਵਾਰ ਦੀ ਦਾ ਆਟਾ ਬਦਲ ਬਦਲ ਕੇ ਰੋਟੀ ਖਾਂਦਾ, ਸਬਜ਼ੀ ਜੋ ਬਣੀ ਹੁੰਦੀ ਹੈ ਘਰੇ। ਅਤੇ ਉਸ ਤੋਂ ਬਾਅਦ ਕਹਿੰਦਾ ਸ਼ਾਮ ਨੂੰ ਫਿਰ ਕਹਿੰਦੇ ਮੈਂ ਡਿਨਰ ਨਹੀਂ ਕਰਦਾ ਹੈਗਾ, ਵੀ ਉਹੀ ਮੈਂ ਸ਼ਾਮ ਨੂੰ ਗ੍ਰੀਨ ਟੀ ਨਾਲ ਇੱਕ ਦੋ ਬਿਸਕਿਟ ਲੈ ਲੈਣਾ, ਜਾਂ ਫਿਰ ਮੈਂ ਉਹ ਲੈਣਾ ਹੁੰਦਾ ਬਲੈਕ ਕੌਫੀ ਨਾਲ ਇੱਕ ਦੋ ਬਿਸਕਿਟ ਲੈ ਲੈਣਾ, ਵੀ ਡਿਨਰ ਨਹੀਂ ਮੈਂ ਕਰਦਾ। ਅਤੇ ਮੈਨੂੰ ਵੀ ਵਧੀਆ ਲੱਗਿਆ। ਅਤੇ ਉਹ ਜਦੋਂ ਮੈਨੂੰ ਦੱਸ ਰਹੇ ਸੀ ਨਾ, ਕਹਿੰਦੇ ਵੀ ਮੈਂ ਆਪਣਾ ਦਸ ਕਿੱਲੋ ਵਜਨ ਘਟਾਇਆ, ਮੈਨੂੰ ਉਹਦੇ ਫੇਸ 'ਤੇ, ਬੰਦੇ ਦੇ ਫੇਸ 'ਤੇ ਇੰਨੀ ਖੁਸ਼ੀ ਸੀ, ਇੰਨੀ ਕੋਨਫੀਡੈਂਟਲੀ ਉਹਨੂੰ ਦੱਸਿਆ ਉਹ ਹਾਸੀ ਉਹਦੀ ਰੁਕ ਨਹੀਂ ਰਹੀ ਸੀ, ਉਹਦੇ ਮਤਲਬ ਕਿ ਚਿਹਰੇ ਤੋਂ ਦਿਖ ਰਿਹਾ ਸੀ ਵੀ ਉਹਦੇ ਉੱਚ weight ਘਟਾਉਣ ਦੀ ਉਹਦੀ ਖੁਸ਼ੀ ਉਹਦੇ ਚਿਹਰੇ ਤੋਂ ਨਜ਼ਰ ਆ ਰਹੀ ਸੀ। ਮੈਂ ਸਮਝ ਸਕਦੀ ਸੀ ਉਹ ਚੀਜ਼ ਨੂੰ, ਕਿਉਂਕਿ ਮੈਂ ਵੀ ਇਸ ਸਟੇਜ ਤੋਂ ਲੰਘੀ, ਮੈਂ ਵੀ ਆਪਣਾ ਵਜਨ ਘਟਾਇਆ ਅਤੇ ਬਹੁਤ ਖੁਸ਼ੀ ਹੁੰਦੀ ਉਸ ਚੀਜ਼ ਦੀ। ਅਤੇ ਮੈਨੂੰ ਆਪ ਹੀ ਦੱਸਣ ਲੱਗ ਗਏ, ਕਹਿੰਦੇ ਹੁਣ ਮੇਰਾ ਵ ਸਰੀਰ ਨਾ ਉੱਡੂ ਉੱਡੂ ਕਰਦਾ, ਕਹਿੰਦੇ ਇੰਨਾ ਹਲਕਾ ਮੈਨੂੰ ਫੀਲ ਹੁੰਦਾ ਅਤੇ ਦਸ ਕਿੱਲੋ ਘਟਾਉਣ ਨਾਲ ਹੀ ਕਹਿੰਦੇ ਮੈਨੂੰ ਬਹੁਤ ਹਲਕਾ ਫੀਲ ਹੁੰਦਾ। ਮੈਂ ਕਿਹਾ ਹੁਣ ਤੁਸੀਂ ਠੀਕ ਲੱਗ ਰਹੇ ਹੋ, ਵੀ ਹੋਰ ਜ਼ਿਆਦਾ ਵਜਨ ਨਾ ਘਟਾਇਓ, ਠੀਕ ਹੋ। ਕਹਿੰਦੇ ਨਹੀਂ, ਮੈਂ ਥੋੜ੍ਹਾ ਜਿਹਾ ਹਜੇ ਹੋਰ ਘਟਾਉਣਾ ਗਾ, ਹੋਰ ਫਿੱਟ ਹੋਣਾ। ਮੈਂ ਕਿਹਾ ਚਲੋ ਹੁਣ ਤਾਂ ਠੀਕ, ਹੁਣ ਤੁਸੀਂ ਠੀਕ, ਵੈਸੇ ਠੀਕ ਲੱਗ ਰਹੇ ਨੇ, ਕੋਈ ਮੋਟੇ ਤਾਂ ਹੈ ਨਹੀਂ ਗੇ। ਅਤੇ ਮੈਨੂੰ ਮੈਨੂੰ ਨਾ ਉਹ ਚੀਜ਼ ਭੁੱਲਦੀ ਨਾ, ਉਹ ਗੱਲ ਨਹੀਂ ਭੁੱਲਦੀ, ਜਦੋਂ ਉਹਨਾਂ ਨੇ ਮੈਨੂੰ ਦੱਸਿਆ ਆਪਣਾ ਕਿਵੇਂ ਦਸ ਕਿੱਲੋ ਵਜਨ ਘਟਾਇਆ, ਤਾਂ ਉਹ ਚਿਹਰੇ ਦੀ ਖੁਸ਼ੀ ਅਤੇ ਕੌਨਫੀਡੈਂਸ। ਔਰ ਰੀਅਲੀ ਜਦੋਂ ਆਪਾਂ ਆਪਣਾ weight ਘਟਾਉਂਦੇ ਹਾਂ ਨਾ, ਕੌਨਫੀਡੈਂਸ ਇੰਨਾ ਆਪਣਾ ਵੱਧ ਜਾਂਦਾ, ਇੰਨਾ ਵੱਧ ਜਾਂਦਾ। ਇਹ ਚੀਜ਼ ਤਾਂ ਮੈਂ ਵੀ ਖੁਦ ਆਪਣੇ ਆਪ 'ਤੇ ਐਕਸਪੀਰੀਅੰਸ ਕਰੀ ਹੋਈ ਆ ਵੀ weight ਘਟਾ ਕੇ ਇੱਕ ਤਾਂ ਬੰਦਾ ਸ਼ੇਪ 'ਚ ਆ ਜਾਂਦਾ, ਆਪਣੀ ਬੋਡੀ ਸ਼ੇਪ 'ਚ ਆ ਜਾਂਦੀ ਆ। ਨਹੀਂ ਤਾਂ ਆਪਾਂ ਪਹਿਲਾਂ ਬੋਡੀ ਸ਼ੇਮਿੰਗ ਬਹੁਤ ਫੀਲ ਕਰਦੇ ਹਾਂ ਵੀ ਮੇਰੀ ਬੋਡੀ ਆਈ, ਮੈਂ ਕੱਪੜੇ ਪਾਊਂਗਾ ਇੱਧਰੋਂ ਮਾਸ ਦਿਖ ਜੂਗਾ, ਕੱਪੜੇ ਪਾਉਂਗੀ ਤਾਂ ਇੱਧਰੋਂ ਮਾਸ ਦੇ ਗੁਲਗੁਲੇ ਜਿਹੇ ਨਿਕਲੇ ਹੋਣਗੇ ਨਾ। ਬਹੁਤ ਬੋਡੀ ਸ਼ੇਮਿੰਗ ਫੀਲ ਹੁੰਦੀ ਆ। ਆਪਾਂ ਕਿਤੇ ਜਾਂਦੇ ਹਾਂ ਤਾਂ ਆਪਣੇ ਦੁਪੱਟੇ ਨਾਲ ਬੋਡੀ ਲੁਕੋ ਲੁਕੋ ਰੱਖਦੇ ਹਾਂ, ਲੇਡੀਜ਼ ਨੂੰ ਥੋੜ੍ਹਾ ਜ਼ਿਆਦਾ ਹੁੰਦਾ ਗਾ। ਅਤੇ ਔਰ weight ਘਟਾਉਣ ਤੋਂ ਬਾਅਦ ਤਾਂ ਬਸ ਫਿਰ ਸਰੀਰ ਸੱਚੀ ਉੱਡ ਜੂ ਉੱਡ ਜੂ ਹੀ ਕਰਦਾ, ਇੰਨਾ ਹਲਕਾ ਫੀਲ ਹੁੰਦਾ, ਇੰਨਾ ਹਲਕਾ ਫੀਲ ਹੁੰਦਾ। ਮੈਂ ਤਾਂ ਇਹ ਚੀਜ਼ਾਂ ਫੀਲ ਕਰੀਆਂ ਹੋਈਆਂ ਨੇਗੀਆਂ। ਔਰ ਸਭ ਤੋਂ ਹੁੰਦਾ ਕਿ ਖੁਸ਼ੀ ਦੀ ਗੱਲ ਇਹ ਹੁੰਦੀ ਆਪਣਾ ਟਾਰਗੇਟ ਅਚੀਵ ਕਰਨਾ, ਕਿਉਂਕਿ ਆਪਾਂ ਨੂੰ ਨਾ ਐਂ ਲੱਗਦਾ weight ਘਟਾਉਣਾ ਹਾਏ ਬਹੁਤ ਹੀ ਔਖਾ ਕੰਮ ਆ, ਵੀ ਭੁੱਖੇ ਰਹਿ ਕੇ ਘਟਾਉਣਾ ਪਊਗਾ, ਰੋਟੀ ਬੰਦ ਕਰਨੀ ਪਊਗੀ। ਪਰ ਮੈਂ ਤੁਹਾਡੇ ਨਾਲ ਕਿੰਨੀਆਂ ਵੀਡੀਓਜ਼ ਡਾਈਟ ਪਲਾਨਸ ਬਾਰੇ ਸ਼ੇਅਰ ਕਰੀਆਂ ਹੋਈਆਂ ਨੇ, ਹੈ ਨਾ। ਬਿਲਕੁਲ ਔਖਾ ਨਹੀਂ weight ਘਟਾਉਣਾ, ਬਿਲਕੁਲ ਔਖਾ ਵੀ ਨਹੀਂ। ਮੇਰੇ ਆਪਦੇ ਬੇਟੇ ਨੇ ਵੀ ਪਲੱਸ ਟੂ ਤੋਂ ਬਾਅਦ ਐਗਜ਼ਾਮਸ ਦਿੱਤੇ, ਫਿਰ ਬੱਚੇ ਘਰੇ ਹੁੰਦੇ ਨੇਗੇ, ਤੇ ਉਹਨੇ ਵੀ ਆਪਣਾ weight gain ਕਰ ਲਿਆ ਸੀ ਅਤੇ ਫਿਰ ਮੈਂ ਉਹਨੂੰ ਵੀ ਪ੍ਰੋਪਰ ਡਾਈਟ ਦੇ ਕੇ ਉਹਦਾ weight ਘਟਾਇਆ ਗਾ। ਔਰ ਇਹ ਨਹੀਂ ਹੈਗਾ ਕਿ ਕੋਈ ਕਮਜ਼ੋਰੀ ਆ ਗਈ, ਡਾਈਟ ਵਧੀਆ ਲਓ। ਫਿਰ ਮੈਂ ਆਪਣੇ ਬੇਟੇ ਨੂੰ ਡਾਈਟ ਵਿੱਚ ਸਾਰਾ ਕੁਛ ਹੀ ਦਿੱਤਾ, ਫਰੂਟ ਵੀ, ਪਨੀਰ, ਪ੍ਰੋਟੀਨ ਬਹੁਤ ਜ਼ਿਆਦਾ ਦਿੱਤਾ, ਡਰਾਈ ਫਰੂਟਸ ਵੀ ਦਿੱਤੇ ਨੇਗੇ, ਸਮੂਦੀ ਦਿੱਤੀ ਆ, ਸਭ ਕੁਛ ਦਿੱਤਾ। ਕਦੇ ਕਦੇ ਉਹਦਾ ਚੀਟ ਮੀਲ ਵੀ ਹੋ ਜਾਂਦਾ ਸੀ, ਈਵਨ ਪੀਜ਼ਾ ਵੀ ਉਹਨੂੰ ਮੈਂ ਦਿੰਦੀ ਰਹੀ ਹਾਂ, ਬ੍ਰੈਡ ਪੀਜ਼ਾ ਵੀ ਦਿੰਦੀ ਰਹੀ ਹਾਂ, ਚੀਜ਼ ਪਾ ਕੇ ਸੈਂਡਵਿਚ ਵੀ, ਪੀਜ਼ੇ 'ਤੇ ਚੀਜ਼, ਪਰ ਇੱਕ ਲਿਮਿਟ ਵਿੱਚ, ਹੈ ਨਾ, ਹਰ ਰੋਜ਼ ਨਹੀਂ ਉਹ ਚੀਜ਼ ਆਪਾਂ ਖਾਣੀ ਹੁੰਦੀ। ਆਪਾਂ weight ਘਟਾਉਣ ਤੋਂ ਆਪਾਂ ਤਾਂ ਡਰਦੇ ਹਾਂ ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਆਪਾਂ ਕੀ ਖਾਣਾ। ਉਹੀ ਗੱਲ ਆਪਣੇ ਦਿਮਾਗ ਵਿੱਚ ਬੈਠੀ ਪਈ ਹੈ, weight ਘਟਾਉਣਾ, ਡਾਈਟਿੰਗ ਕਰਨੀ, ਭੁੱਖੇ ਮਰਨਾ। ਪਰ ਨਹੀਂ, ਇੱਕ ਵਧੀਆ ਡਾਈਟ ਲੈ ਕੇ, ਵਧੀਆ ਪ੍ਰੋਟੀਨ ਰਿਚ ਡਾਈਟ ਲੈ ਕੇ ਆਪਾਂ ਆਪਣਾ ਵਜਨ ਘਟਾ ਸਕਦੇ ਹਾਂ। ਪਰ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ, ਪਤਾ ਹੋਣਾ ਚਾਹੀਦਾ ਵੀ ਆਪਾਂ ਕਿਹੋ ਜਿਹੀ ਡਾਈਟ ਲੈਣੀ ਹੈ, ਕੀ ਖਾਣਾ, ਕਿਹੜੇ ਸਮੇਂ 'ਤੇ ਕੀ ਖਾਣਾ ਅਤੇ ਕਿੰਨੀ ਕੁਆਂਟਿਟੀ ਵਿੱਚ ਕੀ ਖਾਣਾ। ਚੀਜ਼ਾਂ ਉਹੀ ਹੁੰਦੀਆਂ ਜੋ ਆਪਾਂ ਰੋਜ਼ ਘਰੇ ਖਾਂਦੇ ਹਾਂ, ਦਾਲ ਸਬਜ਼ੀਆਂ ਸਾਰਾ ਕੁਛ ਇੱਕ, ਪਰ ਤਰੀਕਾ ਹੁੰਦਾ ਖਾਣ ਦਾ ਅਤੇ ਇੱਕ ਕੁਆਂਟਿਟੀ ਹੁੰਦੀ ਹੈ ਖਾਣ ਦੀ, ਫਿਰ ਆਪਾਂ ਆਪਣਾ ਵਜਨ ਆਰਾਮ ਨਾਲ ਘਟਾ ਸਕਦੇ ਹਾਂਗੇ। ਸੋ ਮੈਨੂੰ ਉਹ ਗੱਲ ਉਹਦੀ ਅੱਛੀ ਲੱਗੀ, ਆਉਣ ਵਾਲੇ ਭਾਈ ਦੀ ਸਰਵਿਸ ਕਰਨ ਆਈ ਸੀ, ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਵੀ ਉਹਦੇ ਚਿਹਰੇ ਦੀ ਖੁਸ਼ੀ ਨਾ ਮੈਨੂੰ ਹਜੇ ਵੀ ਯਾਦ ਆ, ਜਿਵੇਂ ਉਹਨੂੰ ਦੱਸਿਆ ਸੀਗਾ ਵੀ ਉਹ ਇੰਨਾ ਖੁਸ਼ ਸੀ, ਉਹਦੇ ਸਮਾਈਲ ਆ ਰਹੀ ਸੀ ਫੇਸ 'ਤੇ ਦੱਸਦੇ ਹੋਏ, ਇੰਨਾ ਕੌਨਫੀਡੈਂਸ ਸੀ ਉਹ ਬੰਦੇ ਨੂੰ, ਅੱਛਾ ਲੱਗਿਆ। ਫਿਰ ਮੈਂ ਦਵਿੰਦਰ ਨਾਲ ਵੀ ਗੱਲ ਸ਼ੇਅਰ ਕੀਤੀ, ਮੈਂ ਕਿਹਾ ਮੈਨੂੰ ਉਹਦੀ ਸਮਾਈਲ, ਉਹਦਾ ਕੌਨਫੀਡੈਂਸ ਮੈਨੂੰ ਫੀਲ ਹੋਇਆ ਦੱਸਦੇ, ਜਿਵੇਂ ਉਹ ਦੱਸ ਰਹੇ ਸੀ ਨਾ, ਬਹੁਤ ਕੌਨਫੀਡੈਂਟਲੀ ਦੱਸ ਰਿਹਾ ਸੀ, ਬਹੁਤ ਖੁਸ਼ ਸੀਗਾ। ਚਲੋ ਜੀ, ਇਸ ਨਾਲ ਕਰਦੇ ਹਾਂ ਅੱਜ ਦੀ video the and. Hope so ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹਨਾਂ ਨੇ ਨਹੀਂ ਕਰਿਆ ਹੋਇਆ, ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।